ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਢਾਬਾ ਸਟਾਈਲ ਮਾਂਹ rajmah ਦੀ ਦਾਲ। ਦਾਲ ਜਿਹੜੀ ਹੈਗੀ ਹੈ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਤੇ ਚਲੋ ਦਾਲ ਬਣਾਉਣ ਦੀ ਰੈਸਿਪੀ ਜਿਹੜੀ ਹੈਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਮਾਂਹ rajmah ਦੀ ਦਾਲ ਬਣਾਉਣ ਵਾਸਤੇ ਇੱਥੇ ਮੈਂ ਢਾਈ ਸੌ ਗ੍ਰਾਮ ਦਾਲ ਨੂੰ ਚੰਗੀ ਤਰ੍ਹਾਂ ਧੋ ਕੇ ਚਾਰ ਘੰਟੇ ਲਈ ਭਿਗੋ ਕੇ ਰੱਖ ਦਿੱਤਾ ਹੋਇਆ ਸੀ। ਜੇ ਆਪਾਂ ਇਸ ਨੂੰ ਭਿਗੋ ਕੇ ਰੱਖਾਂਗੇ ਤਾਂ ਫਿਰ ਦਾਲ ਨੂੰ ਬਣਾਉਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ। ਤੇ ਨਾਲ ਹੀ ਇੱਥੇ ਮੈਂ ਦੋ ਵੱਡੇ ਚਮਚ ਜਿਹੜੇ ਹੈਗੇ ਨੇ rajmah ਦੇ ਲੈ ਲਿੱਤੇ ਨੇ। rajmah ਨੂੰ ਭਿਗੋ ਕੇ ਨਹੀਂ ਰੱਖਣਾ ਆਪਾਂ, ਹੁਣ rajmah ਨੂੰ ਵੀ ਆਪਾਂ ਧੋ ਲਵਾਂਗੇ। ਹੁਣ ਸਭ ਤੋਂ ਪਹਿਲਾਂ ਕੁੱਕਰ ਦੇ ਵਿੱਚ ਜਿਹੜੀ ਦਾਲ ਭਿਗੋ ਕੇ ਰੱਖੀ ਹੋਈ ਹੈ ਇਹਨੂੰ ਪਾ ਲਵਾਂਗੇ। ਤੇ ਦੇਖੋ ਇੱਥੇ ਦਾਲ ਮੈਂ ਪਾ ਲਿੱਤੀ ਹੋਈ ਹੈ ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ rajmah। Rajmah ਨੂੰ ਵੀ ਮੈਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਿੱਤਾ ਹੋਇਆ ਹੈ। Rajmah ਵੀ ਆਪਾਂ ਇਸੇ ਦਾਲ ਦੇ ਵਿੱਚ ਪਾ ਦੇਣੇ ਨੇ। ਤੇ ਇੱਥੇ rajmah ਵੀ ਜਿਹੜੇ ਹੈਗੇ ਨੇ ਮੈਂ ਕੁੱਕਰ ਦੇ ਵਿੱਚ ਪਾ ਰਹੀ ਹਾਂ। ਤੇ ਹੁਣ ਕੁੱਕਰ ਦੇ ਵਿੱਚ ਪਾਵਾਂਗੇ ਪਾਣੀ। ਜਿਹੜਾ ਪਾਣੀ ਹੈਗਾ ਇੱਥੇ ਮੈਂ ਪੰਜ ਵੱਡੇ ਕੱਪ ਪਾ ਰਹੀ ਹਾਂ। ਪੰਜ ਵੱਡੇ ਕੱਪ ਜਿਹੜੇ ਕੌਫੀ ਵਾਲੇ ਕੱਪ ਹੁੰਦੇ ਨੇ ਨਾ ਵੱਡੇ ਸਾਈਜ਼ ਦੇ, ਉਹੀ ਵਾਲੇ ਕੱਪ ਦੇ ਨਾਪ ਦੇ ਨਾਲ ਮੈਂ ਇੱਥੇ ਪੰਜ ਕੱਪ ਜਿਹੜਾ ਪਾਣੀ ਹੈਗਾ ਪਾਇਆ। ਤੇ ਹੁਣ ਇਸ ਦੇ ਵਿੱਚ ਛੇ ਸੱਤ ਲਸਣ ਦੀਆਂ ਕਲੀਆਂ ਪਾਵਾਂਗੇ। ਹਲੇ ਬਹੁਤ ਜ਼ਿਆਦਾ ਲਸਣ ਨਹੀਂ ਪਾਣਾ ਇੱਥੇ, ਬਾਕੀ ਦਾ ਲਸਣ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਤੇ ਨਾਲ ਹੀ ਇੱਥੇ ਹੁਣ ਮੈਂ ਇੱਕ ਚਮਚ ਨਮਕ ਦਾ ਵੀ ਪਾ ਦਿੱਤਾ ਹੈ। ਤੇ ਨਾਲ ਹੀ ਇੱਥੇ ਮੈਂ ਦੋ ਚਮਚ ਜਿਹੜੇ ਹੈਗੇ ਸਰ੍ਹੋਂ ਦੇ ਤੇਲ ਦੇ ਪਾਵਾਂਗੀ। ਸਰ੍ਹੋਂ ਦਾ ਤੇਲ ਆਪਾਂ ਇੱਥੇ ਕੱਚਾ ਹੀ ਪਾਣਾ ਹੈ। ਢਾਬੇ ਵਾਲੇ ਜਿਹੜੇ ਹੁੰਦੇ ਨੇ ਇਸੇ ਤਰੀਕੇ ਦੇ ਨਾਲ ਹੀ ਦਾਲ ਬਣਾਉਂਦੇ ਨੇ। ਤੁਸੀਂ ਵੀ ਸਰ੍ਹੋਂ ਦਾ ਤੇਲ ਜ਼ਰੂਰ ਪਾਇਓ, ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਦਾਲ ਬਿਲਕੁਲ ਢਾਬਾ ਸਟਾਈਲ ਬਣ ਕੇ ਤਿਆਰ ਹੋਏਗੀ। ਤੇ ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਤਿੰਨ ਤੋਂ ਚਾਰ ਵਿਸਲ ਜਿਹੜੀਆਂ ਹੈਗੀਆਂ ਨੇ ਹਾਈ ਫਲੇਮ ਤੇ ਦਵਾ ਲੈਣੀਆਂ ਨੇ। ਫਿਰ ਇਸ ਨੂੰ ਬਾਰਾਂ ਤੋਂ ਪੰਦਰਾਂ ਮਿੰਟ ਲਈ ਆਪਾਂ ਲੋ ਫਲੇਮ ਤੇ ਰਿੱਝਣ ਦੇਵਾਂਗੇ। ਕੁੱਕਰ ਬੰਦ ਕਰਕੇ ਹੀ ਇਸ ਨੂੰ ਆਪਾਂ ਰਿੱਝਣ ਦੇਵਾਂਗੇ। ਤੇ ਹੁਣ ਦੇਖੋ ਇੱਥੇ ਜਿਹੜੀ ਦਾਲ ਹੈਗੀ ਏ ਆਪਾਂ ਚੈੱਕ ਕਰਦੇ ਹਾਂ ਪੱਕ ਚੁੱਕੀ ਏ। ਤੇ ਦੇਖੋ ਮੈਨੂੰ ਬਾਰਾਂ ਪੰਦਰਾਂ ਮਿੰਟ ਹੋ ਗਏ ਹੋਏ ਸੀ ਹੋਰ ਇਸ ਨੂੰ ਪਕਾਉਂਦੇ ਹੋਏ। ਤਿੰਨ ਵਿਸਲ ਹਾਈ ਫਲੇਮ ਤੇ ਤੇ ਉਸ ਤੋਂ ਬਾਅਦ ਬਾਰਾਂ ਤੋਂ ਪੰਦਰਾਂ ਮਿੰਟ ਲੋ ਫਲੇਮ ਤੇ ਆਪਾਂ ਪਕਾਏ ਨੇ। ਤੇ ਦੇਖੋ ਇੱਥੇ ਜਿਹੜੀ ਦਾਲ ਹੈਗੀ ਏ ਕਾਫੀ ਚੰਗੀ ਤਰ੍ਹਾਂ ਦੇਖੋ ਇਹ ਗਲ ਚੁੱਕੀ ਹੋਈ ਏ। ਬਾਕੀ ਦੀ ਆਪਾਂ ਇਸ ਨੂੰ ਜਦੋਂ ਤੜਕਾ ਲਗਾਵਾਂਗੇ ਉਦੋਂ ਪਕਾਵਾਂਗੇ। ਹੁਣ ਇੱਥੇ ਇੱਕ ਕੜਾਹੀ ਦੇ ਵਿੱਚ ਮੈਂ ਦੋ ਵੱਡੇ ਚਮਚ ਜਿਹੜੇ ਹੈਗੇ ਨੇ ਸਰ੍ਹੋਂ ਦੇ ਤੇਲ ਦੇ ਲਏ ਨੇ। ਆਪਾਂ ਸਰ੍ਹੋਂ ਦੇ ਤੇਲ ਦਾ ਹੀ ਇੱਥੇ ਤੜਕਾ ਲਗਾਵਾਂਗੇ। ਜਿਵੇਂ ਹੀ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਮੈਂ ਇਸ ਦੇ ਵਿੱਚ ਇੱਕ ਚਮਚ ਜੀਰਾ ਪਾ ਦਿੱਤਾ ਹੈ। ਤੇ ਜੀਰਾ ਬਹੁਤ ਹੀ ਜ਼ਿਆਦਾ ਜਲਦੀ ਦੇਖੋ ਭੁੰਨਿਆ ਗਿਆ। ਤੇ ਜਿਵੇਂ ਹੀ ਜੀਰਾ ਭੁੰਨਿਆ ਜਾਏਗਾ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਲਸਣ। ਤੇ ਲਸਣ ਨੂੰ ਮੈਂ ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਲਿੱਤਾ ਹੋਇਆ ਹੈ।
ਤੇ ਲਸਣ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ। ਲਸਣ ਬਿਲਕੁਲ ਵੀ ਕੱਚਾ ਨਹੀਂ ਰਹਿਣਾ ਚਾਹੀਦਾ ਤੇ ਫਲੇਮ ਆਪਾਂ ਇੱਥੇ ਮੀਡੀਅਮ ਹੀ ਰੱਖਣੀ ਹੈ ਤੜਕਾ ਲਗਾਉਣ ਲੱਗੇ। ਤੇ ਦੇਖੋ, ਜਿਹੜਾ ਲਸਣ ਹੈਗਾ ਇਸ ਨੂੰ ਕੋਈ ਭੁੰਨਦੇ ਹੋਏ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ ਤੇ ਲਸਣ ਬਹੁਤ ਹੀ ਜਲਦੀ ਭੁੰਨਿਆ ਗਿਆ ਤੇ ਲਾਈਟ ਬਰਾਊਨ ਵੀ ਹੋ ਗਿਆ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅਦਰਕ। ਅਦਰਕ ਨੂੰ ਆਪਾਂ ਸਿਰਫ ਅੱਧੇ ਜਾਂ ਇੱਕ ਮਿੰਟ ਲਈ ਹੀ ਭੁੰਨ ਲੈਣਾ ਹੈ। ਅਦਰਕ ਇੱਥੇ ਮੈਂ ਬਰੀਕ ਬਰੀਕ ਕੱਟ ਕੇ ਪਹਿਲਾਂ ਹੀ ਰੱਖ ਲਿਆ ਹੋਇਆ ਸੀ। ਇਹ ਦਾਲ ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਤੇ ਅਦਰਕ ਨੂੰ ਵੀ ਦੇਖੋ, ਮੈਂ ਇੱਕ ਮਿੰਟ ਤੱਕ ਭੁੰਨ ਲਿੱਤਾ ਹੋਇਆ ਇੱਥੇ। ਤੇ ਨਾਲ ਹੀ ਮੈਂ ਦੋ ਵੱਡੇ ਪਿਆਜ਼ ਵੀ ਇੱਥੇ ਬਰੀਕ ਬਰੀਕ ਕੱਟ ਕੇ ਇੱਕ ਸਾਈਡ ਤੇ ਰੱਖੇ ਹੋਏ ਸੀਗੇ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾ ਦੇਵਾਂਗੇ ਤੇ ਪਿਆਜ਼ ਜਿਹੜੇ ਹੈਗੇ ਇਹਨਾਂ ਨੂੰ ਵੀ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਦੇਖੋ, ਇੱਥੇ ਮੈਂ ਪਿਆਜ਼ ਵੀ ਪਾ ਰਹੀ ਹਾਂ। ਤੇ ਜਿਵੇਂ ਹੀ ਆਪਾਂ ਪਿਆਜ਼ ਪਾਵਾਂਗੇ ਤੇ ਇਸ ਨੂੰ ਲਗਾਤਾਰ ਆਪਾਂ ਨਾਲ ਨਾਲ ਹਿਲਾਉਂਦੇ ਰਹਿਣਾ, ਇਸ ਨੂੰ ਬਿਲਕੁਲ ਵੀ ਵਿੱਚੋਂ ਨਹੀਂ ਛੱਡਣਾ। ਤੇ ਦੇਖੋ, ਹਿਲਾਉਂਦੇ ਹੋਏ ਇਸ ਨੂੰ ਮੈਨੂੰ ਤਿੰਨ ਕੁ ਮਿੰਟ ਹੋ ਗਏ ਹੋਏ ਨੇ ਤੇ ਜਿਹੜਾ ਪਿਆਜ਼ ਹੈਗਾ ਇਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨਿਆ ਜਾ ਚੁੱਕਾ ਹੈ। ਪਿਆਜ਼ਾਂ ਦਾ ਰੰਗ ਦੇਖੋ ਅੱਗੇ ਨਾਲੋਂ ਹੁਣ ਚੇਂਜ ਹੋਣਾ ਵੀ ਸ਼ੁਰੂ ਹੋ ਗਿਆ ਹੋਇਆ। ਤਕਰੀਬਨ ਮੈਨੂੰ ਤਿੰਨ ਕੁ ਮਿੰਟ ਹੋ ਗਏ ਨੇ ਤੇ ਪਿਆਜ਼ਾਂ ਦੇ ਉੱਪਰ ਬਹੁਤ ਹੀ ਵਧੀਆ ਲਾਈਟ ਬਰਾਊਨ ਕਲਰ ਆ ਚੁੱਕਾ ਹੋਇਆ ਹੈ, ਮਤਲਬ ਕਿ ਪਿਆਜ਼ ਬਹੁਤ ਵਧੀਆ ਤਰੀਕੇ ਨਾਲ ਭੁੰਨੇ ਜਾ ਚੁੱਕੇ ਹੋਏ ਨੇ। ਤੇ ਹੁਣ ਮੈਂ ਇੱਥੇ ਦੋ ਵੱਡੇ ਟਮਾਟਰ ਤੇ ਪੰਜ ਹਰੀਆਂ ਮਿਰਚਾਂ ਲੈ ਕੇ ਇਹਨਾਂ ਦੀ ਪੇਸਟ ਬਣਾ ਲਿੱਤੀ ਹੋਈ ਏ। ਜੇ ਤੁਸੀਂ ਕੁੜੱਤਣ ਘੱਟ ਪਸੰਦ ਕਰਦੇ ਹੋ ਤਾਂ ਫਿਰ ਤੁਸੀਂ ਮਿਰਚਾਂ ਦੀ ਮਾਤਰਾ ਘਟਾ ਵਧਾ ਵੀ ਸਕਦੇ ਹੋ। ਤੇ ਇਹ ਵੀ ਆਪਾਂ ਇਸ ਦੇ ਵਿੱਚ ਪਾ ਲਿੱਤੀ ਹੋਈ ਏ। ਤੇ ਨਾਲ ਹੀ ਇਸ ਦੇ ਵਿੱਚ ਪਾਵਾਂਗੀ ਹੁਣ ਮੈਂ ਕਸ਼ਮੀਰੀ ਲਾਲ ਮਿਰਚ ਰੰਗਤ ਦੇ ਵਾਸਤੇ, ਇਹ ਕੌੜੀ ਨਹੀਂ ਹੁੰਦੀ, ਮੈਂ ਇੱਕ ਚਮਚ ਪਾਇਆ ਇੱਥੇ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਇਸ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਇਸੇ ਤਰ੍ਹਾਂ ਹਿਲਾਉਂਦੇ ਹੋਏ ਭੁੰਨੀ ਜਾਣਾ। ਆਪਾਂ ਇਸ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਜਿਹੜਾ ਟਮਾਟਰਾਂ ਦਾ ਪਾਣੀ ਹੈਗਾ ਸੁੱਕ ਨਹੀਂ ਜਾਂਦਾ। ਤੇ ਦੇਖੋ, ਇਹਨੂੰ ਭੁੰਨਦੇ ਹੋਏ ਟਮਾਟਰਾਂ ਦਾ ਪਾਣੀ ਵੀ ਜਿਹੜਾ ਹੈਗਾ ਸੁੱਕਣਾ ਸ਼ੁਰੂ ਹੋ ਗਿਆ ਹੋਇਆ ਤੇ ਜਿਹੜਾ ਮਸਾਲਾ ਹੈਗਾ ਇਸਨੇ ਤੇਲ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੋਇਆ। ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਵੀ ਆ ਰਹੀ ਹੈ ਇਸ ਦੇ ਵਿੱਚੋਂ। ਟਮਾਟਰਾਂ ਦਾ ਪਾਣੀ ਬਹੁਤ ਵਧੀਆ ਤਰੀਕੇ ਨਾਲ ਸੁੱਕ ਚੁੱਕਾ ਹੋਇਆ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਮਾਂਹ ਰਾਜਮਾ ਦੀ ਦਾਲ, ਜਿਹੜੀ ਕਿ ਆਪਾਂ ਕੁੱਕਰ ਦੇ ਵਿੱਚ ਪਕਾ ਕੇ ਰੱਖੀ ਹੋਈ ਹੈ। ਸਾਰੀ ਹੀ ਦਾਲ ਹੁਣ ਇੱਥੇ ਆਪਾਂ ਕੜਾਈ ਦੇ ਵਿੱਚ ਪਾ ਦੇਵਾਂਗੇ। ਤੇ ਦੇਖੋ, ਇੱਥੇ ਸਾਰੀ ਹੀ ਦਾਲ ਜਿਹੜੀ ਹੈਗੀ ਹੈ ਮੈਂ ਕੜਾਈ ਦੇ ਵਿੱਚ ਪਾ ਦਿੱਤੀ ਹੋਈ ਹੈ। ਦਾਲ ਨੂੰ ਆਪਾਂ ਤੜਕੇ ਦੇ ਨਾਲ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲੈਣਾ ਹੈ। ਤੇ ਇਸ ਤਰੀਕੇ ਦੇ ਨਾਲ ਦੇਖੋ, ਹਿਲਾਉਂਦੇ ਹੋਏ ਦਾਲ ਤੇ ਤੜਕੇ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੋਇਆ। ਤੇ ਹੁਣ ਇਸ ਤੋਂ ਬਾਅਦ ਆਪਾਂ ਇਸ ਨੂੰ ਪਤਲਾ ਕਰਨ ਵਾਸਤੇ ਇਸ ਦੇ ਵਿੱਚ ਪਾਣੀ ਪਾਵਾਂਗੇ। ਮੈਂ ਇੱਥੇ ਦੇਖੋ ਜਿਹੜਾ ਪਾਣੀ ਹੈਗਾ ਤਿੰਨ ਵੱਡੇ ਕੱਪ ਪਾ ਰਹੀ ਹਾਂ। ਤੁਸੀਂ ਜੇ ਜ਼ਿਆਦਾ ਪਤਲੀ ਦਾਲ ਖਾਣਾ ਪਸੰਦ ਕਰਦੇ ਹੋ ਤਾਂ ਇੱਥੇ ਪਾਣੀ ਦੀ ਜਿਹੜੀ ਮਾਤਰਾ ਹੈਗੀ ਉਹਨੂੰ ਵਧਾ ਵੀ ਸਕਦੇ ਹੋ। ਤੇ ਮੈਂ ਪਾਣੀ ਪਾ ਦਿੱਤਾ ਹੋਇਆ ਇੱਥੇ ਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ।
ਤੇ ਲੋ ਟੂ ਮੀਡੀਅਮ ਫਲੇਮ ਤੇ ਇਸ ਨੂੰ ਪਕਾਵਾਂਗੇ। ਤੇ ਹੁਣ ਇਸ ਦੇ ਵਿੱਚ ਪਹਿਲਾਂ ਮੈਂ ਪਾਵਾਂਗੀ ਗਰਮ ਮਸਾਲਾ, ਹਰਾ ਧਨੀਆ ਤੇ ਕਸੂਰੀ ਮੇਥੀ। ਇਸ ਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਇਹ ਚੀਜ਼ਾਂ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਲਗਾਤਾਰ ਸੱਤ ਅੱਠ ਮਿੰਟ ਲਈ ਰਿੱਝਣ ਦੇਵਾਂਗੇ। ਜਿਹੜੇ ਢਾਬੇ ਵਾਲੇ ਹੁੰਦੇ ਨੇ, ਹੋਟਲ ਵਾਲੇ ਹੁੰਦੇ ਨੇ, ਉਹ ਦਾਲ ਕੁੱਕਰ ਦੇ ਵਿੱਚ ਨਹੀਂ ਬਣਾਉਂਦੇ, ਉਹ ਖੁੱਲ੍ਹੀ ਹੀ ਦਾਲ ਬਣਾਉਂਦੇ ਨੇ। ਉਹ ਦਾਲ ਨੂੰ ਬਣਦੇ ਬਣਦੇ ਤਕਰੀਬਨ ਤਿੰਨ ਚਾਰ ਘੰਟੇ ਲੱਗ ਜਾਂਦੇ ਨੇ। ਆਪਾਂ ਦਾਲ ਇੱਥੇ ਕੁੱਕਰ ਦੇ ਵਿੱਚ ਬਣਾ ਕੇ ਤਿਆਰ ਕੀਤੀ ਹੈ, ਇਸੇ ਲਈ ਆਪਾਂ ਇਸ ਨੂੰ ਜਦੋਂ ਵੀ ਰਿੰਨ੍ਹਿਆ, ਆਪਾਂ ਲੋ ਫਲੇਮ ਦੇ ਉੱਪਰ ਹੀ ਰਿੰਨ੍ਹਿਆ, ਤਾਂ ਜੋ ਜਿਹੜੀ ਦਾਲ ਹੈਗੀ ਹੈ ਬਿਲਕੁਲ ਢਾਬੇ ਵਰਗੀ ਬਣੇ। ਕੁੱਕਰ ਦੇ ਵਿੱਚ ਦਾਲ ਥੋੜ੍ਹੀ ਜਲਦੀ ਬਣ ਜਾਂਦੀ ਹੈ। ਤੇ ਬਹੁਤ ਹੀ ਵਧੀਆ ਢਾਬਾ ਸਟਾਈਲ ਜਿਹੜੀ ਮਾਂਹ ਰਾਜਮਾ ਦੀ ਦਾਲ ਹੈਗੀ ਹੈ ਬਣ ਚੁੱਕੀ ਹੋਈ ਹੈ। ਇਹ ਦਾਲ ਹੁਣ ਸਰਵ ਹੋਣ ਲਈ ਰੈਡੀ ਹੈ। ਬਹੁਤ ਹੀ ਜ਼ਿਆਦਾ ਵਧੀਆ ਦਾਲ ਬਣੀ ਹੈ। ਦੇਖੋ, ਦੇਖਣ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਬਿਲਕੁਲ ਢਾਬਾ ਸਟਾਈਲ ਦਾਲ ਹੈ। ਹੁਣ ਮੈਂ ਇਹਨੂੰ ਸਰਵ ਕਰਨ ਜਾ ਰਹੀ ਹਾਂ। ਤੁਸੀਂ ਚਾਹੋ ਤਾਂ ਸਰਵ ਕਰਨ ਲੱਗੇ ਇਸ ਦੇ ਉੱਪਰ ਮੱਖਣ ਵੀ ਪਾ ਸਕਦੇ ਹੋ। ਜੇ ਇਸ ਦੇ ਉੱਪਰ ਮੱਖਣ ਪਾਇਆ ਜਾਏ ਤਾਂ ਫਿਰ ਦਾਲ ਦਾ ਸਵਾਦ ਜਿਹੜਾ ਹੈਗਾ ਹੋਰ ਜ਼ਿਆਦਾ ਦੁੱਗਣਾ ਹੋ ਜਾਂਦਾ, ਹੋਰ ਇਹਦੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਦਾਲ ਲੱਗਦੀ ਹੈ। ਤੇ ਦੇਖੋ, ਮੈਂ ਵੀ ਇੱਥੇ ਮੱਖਣ ਪਾ ਦਿੱਤਾ ਹੋਇਆ ਤੇ ਦਾਲ ਦਾ ਸਵਾਦ ਹੋਰ ਜ਼ਿਆਦਾ ਵਧਾ ਦਿੱਤਾ ਹੋਇਆ। ਬਹੁਤ ਹੀ ਜ਼ਿਆਦਾ ਟੇਸਟੀ ਦਾਲ ਇੱਥੇ ਬਣ ਚੁੱਕੀ ਹੋਈ ਹੈ। ਤੁਸੀਂ ਚਾਹੋ ਤਾਂ ਮੱਖਣ ਦੀ ਜਗ੍ਹਾ ਇੱਥੇ ਘਿਓ ਵੀ ਪਾ ਸਕਦੇ ਹੋ, ਦਾਲ ਦਾ ਸਵਾਦ ਉਹਦੇ ਨਾਲ ਹੋਰ ਜ਼ਿਆਦਾ ਵਧੀਆ ਹੋ ਜਾਏਗਾ।